ਮੈਮ, ਮੈਨੂੰ ਪਲੇਟਾਂ ਬਾਰੇ ਦੱਸੋ, ਕਿੰਨੇ ਇੰਚ ਤੇ ਲਗਾਉਣੇ ਆ?
ਹਾਂਜੀ, ਆ ਦੇਖੋ, ਪਲੇਟ ਜਦੋਂ ਆਪਾਂ ਸਟਾਰਟ ਕਰਨੀ ਆ, ਇਹ ਆਪਾਂ ਗਿਆਰਾਂ ਇੰਚ ਤੋਂ ਜਾਂ ਬਾਰਾਂ ਇੰਚ ਤੋਂ ਸਟਾਰਟ ਕਰਨੀ ਹੁੰਦੀ ਹੈ, ਠੀਕ ਹੈ। ਜਿਨ੍ਹਾਂ ਦੀ ਹਾਈਟ ਛੋਟੀ ਹੋਵੇ, ਉਹ ਆਪਾਂ ਗਿਆਰਾਂ ਤੋਂ ਸਟਾਰਟ ਕਰਾਂਗੇ, ਠੀਕ ਹੈ। ਤੇ ਜਿਨ੍ਹਾਂ ਦੀ ਹਾਈਟ ਲੰਬੀ ਨਾਰਮਲ ਹੁੰਦੀ ਆ, ਠੀਕ ਆ, ਉਹ ਬਾਰਾਂ ਤੋਂ ਸਟਾਰਟ ਕਰਨੀ ਆ। ਤੇ ਫਿਰ ਇਹਦੀ ਪਲੇਟਾਂ ਦੀ ਜਿਹੜੀ ਲੰਬਾਈ ਹੈ, ਉਹ ਇਸ ਆਪਾਂ ਸੱਤ ਤੋਂ ਸਟਾਰਟ ਕਰਕੇ ਸਾਢੇ ਸੱਤ, ਅੱਠ, ਨੌਂ ਇੰਚ ਤੱਕ ਪਾ ਸਕਦੇ ਹਾਂ, ਠੀਕ ਹੈ। ਜਿਨ੍ਹਾਂ ਨੂੰ ਇਹਦੀ ਪ੍ਰੋਪਰ ਇੱਥੋਂ ਆਹ ਚੀਜ਼ ਦੀ ਫਿਟਿੰਗ ਪ੍ਰੋਪਰ ਚਾਹੀਦੀ ਹੈ, ਉਹਦੀ ਜਿਹੜੀ ਪਲੇਟ ਆ ਲੰਬੀ ਹੋਏਗੀ, ਠੀਕ ਹੈ। ਜਿਹਦੀ ਇਹ ਚੀਜ਼ ਦੀ ਫਿਟਿੰਗ ਨਾਰਮਲ ਚਾਹੀਦੀ ਆ, ਠੀਕ, ਉਹ ਆਪਾਂ ਸਾਢੇ ਸੱਤ ਜਾਂ ਅੱਠ ਤੱਕ ਆਪਾਂ ਇਹਦੀ ਲੈਂਥ ਲੈ ਸਕਦੇ ਹਾਂ ਪਲੇਟ ਦੀ, ਠੀਕ ਹੈ। ਤੇ ਇਸ ਤੋਂ ਬਾਅਦ ਫਿਰ ਇਹਦੀ ਜਿਹੜੀ ਡਿਸਟੈਂਸ ਹੈਗਾ, ਉਹ ਸਾਢੇ ਤਿੰਨ ਇੰਚ ਦਾ ਰੱਖਣਾ ਹੁੰਦਾ। ਲਓ ਜੀ, ਠੀਕ ਹੈ। ਤੇ ਫਿਰ ਆਪਾਂ ਨੇ ਦੂਸਰੀ ਸਾਈਡ ਵੀ ਫਿੰਗਰ ਰੱਖ ਕੇ ਨਿਸ਼ਾਨ ਲਗਾ ਲੈਣਾ।
Done, done.
ਉਸ ਤੋਂ ਬਾਅਦ ਦੇਖੋ, ਫਿਰ ਆਪਣੇ ਨਿਸ਼ਾਨ ਲਗਾਏ ਸੀ, ਠੀਕ ਹੈ। ਫਿਰ ਸੈਂਟਰ ਦੀ ਲਾਈਨ ਲਗਾ ਕੇ ਅੱਧੇ ਇੰਚ ਦੀ ਆਪਾਂ ਨੇ ਆਹ ਚੀਜ਼ ਆਪਾਂ ਨੇ ਮਾਰਜਨ ਲੈਣਾ। ਇਹ ਕਾਰਨਰ ਤੋਂ ਇਸ ਤਰ੍ਹਾਂ ਸਿਲਾਈ ਆਏਗੀ, ਠੀਕ ਹੈ। ਇਧਰੋਂ ਆਹ ਕਾਰਨਰ ਤੱਕ ਆਏਗੀ। ਜਦੋਂ ਆਪਾਂ ਨੇ ਪਲੇਟ ਸਟਾਰਟ ਕਰਨੀ ਹੈ, ਇਹ ਕਾਰਨਰ ਤੋਂ ਸਟਾਰਟ ਕਰਕੇ ਅੱਧੇ ਇੰਚ ਤੱਕ ਲੈ ਜਾਣਾ, ਠੀਕ ਹੈ। ਫਿਰ ਉਸ ਤੋਂ ਬਾਅਦ ਫਿਰ ਇਹ ਚੀਜ਼ ਆਪਾਂ ਨੇ ਫਿਰ ਕਾਰਨਰ ਤੱਕ ਆ ਜਾਣੀ ਹੈ। ਇਸ ਤਰ੍ਹਾਂ ਉਹਦੀ ਪੂਰੀ ਫਿਨਿਸ਼ਿੰਗ ਦੇ ਨਾਲ ਤੁਹਾਡੀ ਪਲੇਟ ਪੈ ਜਾਣੀ ਹੈ, ਠੀਕ ਹੈ।